ਮੁੜ ਕੇ ਕੱਟ ਲਈ।
ਅਸਲਾਮ ਵਾਲੇਕੁਮ, ਮੈਂ ਪਹਿਲਵਾਨ ਛੋਟਾ ਸੁਦਾਮ ਹੁਸ਼ਿਆਰਪੁਰ। ਤੇ ਜਿੱਦਾਂ ਕਿ ਤੁਹਾਨੂੰ ਪਤਾ, ਦਸ ਜੁਲਾਈ ਨੂੰ ਭੰਜਰਾੜੂ ਵਿਖੇ ਦੰਗਲ ਹੋਇਆ ਤੇ ਮੈਨੂੰ ਹੁਣ ਤੱਕ ਬਹੁਤ ਜ਼ਿਆਦਾ ਲੋਕਾਂ ਦੇ ਫੋਨ ਆ ਰਹੇ, ਕਮੈਂਟ, ਮੈਸੇਜ, ਤੇ ਉਹਦੇ ਵਿੱਚ ਕਹਿ ਰਹੇ ਆ ਕਿ ਕਮੈਂਟਾਂ 'ਚ ਕਹਿ ਰਹੇ ਕਿ ਮੁੱਲਾ ਭੱਜ ਗਿਆ, ਉਦਣ ਮੁੱਲਾ ਭੱਜ ਗਿਆ। ਪਹਿਲੀ ਗੱਲ ਤਾਂ ਉਹਨਾਂ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਮੈਨੂੰ ਮੁੱਲਾ ਸਮਝਿਆ। ਤੇ ਦੂਸਰੀ ਗੱਲ ਇਹ, ਅਗਰ ਮੈਂ ਭੱਜਣ ਵਾਲਾ ਹੁੰਦਾ ਤੇ ਮੈਂ ਕੁਸ਼ਤੀ ਨਾ ਲੜਦਾ। ਢਾਈ ਸੌ ਕਿਲੋਮੀਟਰ ਤੋਂ ਮੈਂ ਕੁਸ਼ਤੀ ਲੜਨ ਗਿਆ, ਹਨਾ। ਅਗਰ ਮੇਰੇ ਦਿਲ 'ਚ ਡਰ ਹੁੰਦਾ ਤੇ ਮੈਂ ਕਿਉਂ ਜਾਂਦਾ ਕੁਸ਼ਤੀ ਲੜਨ? ਦੂਸਰਾ, ਔਰ ਕਮੇਟੀ ਨੂੰ ਆਹ ਵੀ ਸੋਚਣਾ ਚਾਹੀਦਾ ਕਿ ਇਸ ਬੰਦੇ ਨੂੰ ਅਸੀਂ ਢਾਈ ਸੌ ਕਿਲੋਮੀਟਰ ਤੋਂ ਬੁਲਾਇਆ, ਇਹਦੇ ਨਾਲ ਨਾ ਇਨਸਾਫੀ ਨਾ ਕਰੀਏ। ਜਦੋਂ ਕੁਸ਼ਤੀ ਦੀ ਗੱਲ ਹੋਈ ਮੇਰੀ, ਮੈਂ ਕਮੇਟੀ ਨੂੰ ਪਹਿਲਾਂ ਵੀ ਕਿਹਾ ਕਿ ਮੇਰੇ ਨਾਲ ਨਾ ਇਨਸਾਫੀ ਨਾ ਹੋਵੇ, ਤੇ ਉਹਨਾਂ ਨੇ ਮੈਨੂੰ ਆਹ ਗੱਲ ਕਹੀ ਕਿ ਤੇਰੇ ਨਾਲ ਕੋਈ ਨਾ ਇਨਸਾਫੀ ਨਹੀਂ ਹੋਊਗੀ, ਤੂੰ ਆ ਜਾ ਦੰਗਲ 'ਚ। ਉਸ ਤੋਂ ਬਾਅਦ ਦੰਗਲ 'ਚ ਗਿਆ, ਤੁਹਾਨੂੰ ਵੀ ਪਤਾ ਵੀਹ ਪੱਚੀ ਮਿੰਟ ਕੁਸ਼ਤੀ ਹੋਈ। ਅਗਰ ਵੀਹ ਪੱਚੀ ਮਿੰਟ ਮੈਂ ਕੁਸ਼ਤੀ ਲੜ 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 ਲਈ ਤੇ ਪੰਜ ਦਸ ਮਿੰਟ ਹੋਰ ਲੜਨ ਨੂੰ ਮੈਨੂੰ ਕੋਈ ਪ੍ਰੋਬਲਮ ਨਹੀਂ ਸੀ। ਜਦੋਂ ਕੁਸ਼ਤੀ ਦਾ ਰੌਲਾ ਪੈ ਗਿਆ, ਦਸ ਮਿੰਟ ਮੈਂ ਅਖਾੜੇ 'ਚ ਰਿਹਾ ਖੜਾ ਔਰ ਮੈਂ ਕਿਹਾ ਕਿ ਕੁਸ਼ਤੀ ਦੁਬਾਰਾ ਤੋਂ ਕਰਵਾਓ, ਕਰਵਾਓ, ਕਾਫੀ ਵਾਰ ਕਿਹਾ ਔਰ ਕਮੇਟੀ ਨੇ ਇੱਕ ਨਹੀਂ ਮੰਨੀ ਤੇ ਪੁਲਿਸ ਦੁਆਰਾ ਮੈਨੂੰ ਅਖਾੜੇ ਚੋਂ ਬਾਹਰ ਕਢਾ ਦਿੱਤਾ ਗਿਆ। ਤੇ ਪੁਲਿਸ ਨੇ ਸਾਨੂੰ ਬੜੀ ਬਦਤਮੀਜ਼ੀ ਨਾਲ ਅਖਾੜੇ ਚੋਂ ਬਾਹਰ ਕੱਢਤਾ।
ਕੁਸ਼ਤੀ ਹੋ ਗਈ ਬਾਹਰ ਚਲੋ।
ਔਰ ਕਿ ਕੁਸ਼ਤੀ ਹੋ ਗਈ ਆ, ਅਸੀਂ ਦੁਬਾਰਾ ਨਹੀਂ ਕਰਾਣੀ, ਤੁਸੀਂ ਬਾਹਰ ਚਲੋ। ਪੁਲਿਸ ਦੁਆਰਾ ਬਾਹਰ ਕਢਾਤਾ ਕਿ ਉਹਨਾਂ ਨੂੰ ਕਹਿ ਦਿੱਤਾ ਗਿਆ ਕਿ ਇਹਨਾਂ ਨੂੰ ਅਖਾੜੇ 'ਚ ਅੰਦਰ ਨਾ ਆਉਣ ਦਿੱਤਾ ਜਾਵੇ। ਹੁਣ ਇੰਨੇ ਬੇਸ਼ਰਮ ਤਾਂ ਅਸੀਂ ਵੀ ਹੈ ਨਹੀਂ ਕਿ ਇੰਨੀ ਬੇਇੱਜ਼ਤੀ ਕਰਾ ਕੇ ਦੁਬਾਰਾ ਲੜਨ ਆ ਜਾਈਏ। ਅਸੀਂ ਵੀ ਮਾੜੀ ਮੋਟੀ ਇੱਜ਼ਤ ਵਾਲੇ ਆ। ਤੇ ਦੂਸਰੀ ਗੱਲ, ਕਮੇਟੀ ਨੇ ਤੁਹਾਨੂੰ ਪਤਾ ਕਿਤਨੀ ਨਾਇਨਸਾਫੀ ਕੀਤੀ। ਸਾਰੀ ਕਮੇਟੀ ਵੱਲੋਂ ਨਹੀਂ ਕਹਿ ਰਿਹਾ ਮੈਂ, ਕੁਝ ਕੁ ਬੰਦੇ ਚੰਗੇ ਸੀ, ਜਿੱਦਾਂ ਸਾਡੇ ਵਰਿੰਦਰ ਠਾਕੁਰ ਭਾਜੀ ਸਾਡੇ, ਉਹ ਬੰਦੇ ਸਾਨੂੰ ਚੰਗੇ ਲੱਗੇ, ਉਹਨਾਂ ਨੇ ਸਾਡੀ ਗੱਲ ਵੀ ਸੁਣੀ। ਤੇ ਕੁਝ ਬੰਦੇ ਕਮੇਟੀ ਦੇ ਜੋ ਕਿ ਜਿਨ੍ਹਾਂ ਨੇ ਬੜਾ ਗਲਤ ਬਿਹੇਵ ਕੀਤਾ ਸਾਡੇ ਨਾਲ, ਤੁਹਾਨੂੰ ਵੀ ਪਤਾ। ਔਰ ਮੈਨੂੰ ਇਸ ਚੀਜ਼ ਦਾ ਨਹੀਂ ਪਤਾ ਸੀ ਕਿ ਉੱਧਰ ਧਰਮ ਦੇ ਨਾਂ ਤੇ ਮਸਲੇ ਚੱਲਦੇ ਆ, ਇਸ ਚੀਜ਼ ਦਾ ਮੈਨੂੰ ਨਹੀਂ ਪਤਾ ਸੀ। ਲੇਕਿਨ ਸਾਡੇ 'ਚ ਐਦਾਂ ਦਾ ਕੁਝ ਵੀ ਨਹੀਂ ਆ। ਸਾਡੇ ਅਗਰ ਤੁਸੀਂ ਪੰਜਾਬ 'ਚ ਆ ਕੇ ਦੇਖੋਗੇ ਨਾ, ਐਦਾਂ ਦਾ ਸਾਡੇ ਕੁਝ ਨਹੀਂ, ਅਸੀਂ ਸਾਰੇ ਭਰਾ ਭਰਾ ਇਕੱਠੇ ਰਹਿੰਦੇ। ਹੁਣ ਵੀ ਮੇਰੇ ਨਾਲ ਮੇਰੇ ਵੱਡੇ ਭਾਜੀ ਆ, ਦੀਪਾ ਭਾਜੀ, ਇਹ ਵੱਡੇ ਭਾਜੀ ਆ ਜਿਹੜੇ, ਇਹ ਸਿੱਖ ਆ, ਇਹ ਸਿੱਖ ਆ ਔਰ ਇਹੀ ਮੈਨੂੰ ਸਾਰਾ ਕੁਝ ਪਹਿਲਵਾਨੀ ਦੇ ਬਾਰੇ ਦੱਸਦੇ ਆ। ਇਹਨਾਂ ਦੀ ਸਪੋਰਟ ਨਾਲ ਅੱਜ ਅੱਲਾ ਦੇ ਫਜ਼ਲ ਨਾਲ ਇੱਥੇ ਪਹੁੰਚਿਆ ਮੈਂ। ਦੂਸਰੀ ਗੱਲ ਇਹ, ਕਿ ਸਾਨੂੰ ਬਾਹਰ ਕੱਢ ਦਿੱਤਾ ਗਿਆ ਕਮੇਟੀ ਦੁਆਰਾ ਔਰ ਬਾਅਦ ਚ ਅੱਧੇ ਘੰਟੇ ਬਾਅਦ ਕਹਿਣ ਲੱਗੇ ਕਿ ਖਾੜੇ ਦੇ ਵਿੱਚ ਆਓ, ਕੁਸ਼ਤੀ ਦੁਬਾਰਾ ਤੋਂ ਕਰਾਣੀ ਆ। ਤੇ ਸਾਨੂੰ ਸ਼ਿਵਾ ਪਹਿਲਵਾਨ ਜੀ, ਜਿਹੜੇ ਵਧੀਆ ਪਹਿਲਵਾਨ ਆ, ਚੰਗਾ ਅੱਛਾ ਮੁੰਡਾ ਆ ਵੀ, ਉਹਨਾਂ ਦੇ ਕੋਚ ਨੇ ਕਿਹਾ ਕਿ ਪਹਿਲਵਾਨ ਜੀ, ਤੁਸੀਂ ਖਾੜੇ 'ਚ ਨਾ ਜਾਇਓ, ਅਸੀਂ ਵੀ ਨਹੀਂ ਜਾਣਾ। ਅਗਰ ਸਾਡੀ ਦੁਬਾਰਾ ਕੁਸ਼ਤੀ ਕਰਵਾਓਗੇ, ਅਸੀਂ ਪੰਜਾਹ ਹਜ਼ਾਰ ਐਕਸਟਰਾ ਲੈਣਾ ਔਰ ਤੁਸੀਂ ਵੀ ਪੰਜਾਹ ਹਜ਼ਾਰ ਐਕਸਟਰਾ ਮੰਗਿਓ ਤੇ ਫੇਰ ਲੜਨਾ। ਔਰ ਬਾਅਦ 'ਚ ਉਹਨਾਂ ਨੇ ਸ- ਦੱਸਿਆ ਸਾਨੂੰ ਕਿ ਸਾਨੂੰ ਪੰਜਾਹ ਹਜ਼ਾਰ ਐਕਸਟਰਾ ਭਰ ਦਿੱਤਾ ਗਿਆ ਕਮੇਟੀ ਦੁਆਰਾ, ਤੁਸੀਂ ਵੀ ਗੱਲ ਕਰ ਲਓ, ਫਿਰ ਕੁਸ਼ਤੀ ਲੜ ਲੈਂਦੇ ਆ। ਜਦੋਂ ਦੁਬਾਰਾ ਵਾਪਸ ਫੇਰ ਅਸੀਂ ਖਾੜੇ ਦੇ ਵਿੱਚ ਗਏ ਗੱਲ ਕਰਨ ਵਾਸਤੇ, ਉਸ ਟਾਈਮ ਵੀ ਕਮੇਟੀ ਨੇ, ਬੰ- ਅ, ਵਰਿੰਦਰ ਸਰ ਵੱਲੋਂ ਨਹੀਂ ਕਹਿ ਰਿਹਾ, ਉਹਨਾਂ ਨੇ ਕੁਝ ਨਹੀਂ ਸਾਨੂੰ ਕਿਹਾ ਤੇ ਜਿਹੜੇ ਕਮੇਟੀ ਦੇ ਹੋਰ ਮੈਂਬਰ ਸੀ, ਉਹਨਾਂ ਨੇ ਫੇਰ ਬਦਤਮੀਜ਼ੀ ਕੀਤੀ ਮੇਰੇ ਨਾਲ। ਤੇ ਬਾਕੀ ਹੁਣ ਤੁਸੀਂ ਦੱਸੋ ਕਿ ਮੈਂ ਕਿਸ ਤਰ੍ਹਾਂ ਲੜਾਂ ਕੁਸ਼ਤੀ ਨਾ। ਬਾਕੀ ਡਰ ਵਾਲੀ ਕੋਈ ਗੱਲ ਨਹੀਂ, ਡਰ ਕੇ ਮੈਂ ਭੱਜਿਆ ਨਹੀਂ। ਅਗਰ ਮੈਂ ਡਰਨ ਵਾਲਾ ਹੁੰਦਾ ਤੇ ਮੈਂ ਵੀਹ ਵੀਹ ਪੱਚੀ ਮਿੰਟ ਲੜਨ ਤੋਂ ਪਹਿਲਾਂ ਡਰ ਕੇ ਕੁਸ਼ਤੀ ਛੱਡ ਦਿੰਦਾ। ਅਗਰ ਡਰ ਹੋਵੇ ਹਨਾ, ਗਾਂਹ ਸਾਡੀਆਂ ਰੋਜ਼ ਕੁਸ਼ਤੀਆਂ ਹੋਣੀਆਂ। ਹੁਣ ਸਾਡੇ ਪੰਜਾਬ 'ਚ ਦੰਗਲ ਸਟਾਰਟ ਹੋਣੇ, ਸਾਡੀਆਂ ਰੋਜ਼ ਆ- ਕੁਸ਼ਤੀਆਂ ਹੋਣੀਆਂ। ਅਗਰ ਡਰ ਹੋਵੇ ਤਾਂ ਮੈਂ ਕੁਸ਼ਤੀ ਲੜਾਂ ਨਾ। ਬਾਕੀ ਮੈਂ ਜਨਤਾ ਦਾ ਬਹੁਤ ਬਹੁਤ ਧੰਨਵਾਦ ਕਰੂੰਗਾ ਜਿਨ੍ਹਾਂ ਨੇ ਮੇਰੀ ਇੰਨੀ ਸਪੋਰਟ ਕੀਤੀ। ਸਾਰੇ ਗੈਰ ਮਜ਼ਹਬ ਦੇ ਜਿਹੜੇ ਬੰਦੇ ਸੀ, ਉਹਨਾਂ ਨੇ ਵੀ ਮੇਰੀ ਬਹੁਤ ਮਦਦ ਕੀਤੀ, ਉਹਨਾਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਨਾ ਚਾਹੂੰਗਾ। ਤੇ ਬਾਕੀ ਸਾਡੇ ਪੰਜਾਬ 'ਚ ਆ ਕੇ ਦੇਖੋ, ਚਾਹੇ ਕੋਈ ਵੀ ਹੈ, ਕੋਈ ਵੀ ਸਾਡੇ ਪੰਜਾਬ 'ਚ ਹੁਸ਼ਿਆਰਪੁਰ ਆ ਕੇ ਇੱਕ ਵਾਰੀ ਭਰਾ ਨੂੰ ਯਾਦ ਕਰ ਲਿਓ।
ਯਾ ਪੰਜ- ਉਹ ਹਿਮਾਚਲ ਦੇ ਉਹ ਬੰਦੇ ਸੀ ਜਿਨ੍ਹਾਂ ਨੇ ਹੋਟਲ 'ਚ ਸਾਨੂੰ ਰੱਖਿਆ, ਉਹ ਵੀ ਤਾਂ ਹਿੰਦੂ ਸੀ।
ਇਨਸ਼ਾਅੱਲਾ।
ਉਹ ਵੀ ਕਿੰਨੇ ਚੰਗੇ ਬੰਦੇ, ਨਾਈਸ ਬੰਦੇ ਸੀ।
ਹਾਂ, ਕਿੰਨੇ ਨਾਈਸ ਬੰਦੇ ਸੀਗੇ, ਲੇਕਿਨ ਕਮੇਟੀ ਦੇ ਕੁਝ ਕੁ ਮੈਂਬਰ, ਸਾਰੇ ਨਹੀਂ, ਕੁਝ ਕੁ ਮੈਂਬਰ ਜਿਨ੍ਹਾਂ ਨੇ ਬਹੁਤ ਜ਼ਿਆਦਾ ਬਦਤਮੀਜ਼ੀ ਕੀਤੀ। ਤੇ ਹੁਣ ਮੇਰਾ ਲੜਨ ਦਾ ਫਿਰ ਕੀ ਫਾਇਦਾ ਸੀ, ਤੁਸੀਂ ਦੱਸੋ? ਹੁਣ ਮੈਂ ਗਲਤ ਕਿੱਥੇ ਆ? ਹੋਰ ਕਮੈਂਟਾਂ ਦੇ ਵਿੱਚ, ਮੈਸੇਜਾਂ ਦੇ ਵਿੱਚ ਬੜੀ ਬਦਤਮੀਜ਼ੀ ਨਾਲ ਬੋਲ ਰਹੇ ਕਿ ਸਦਾਮ ਡਰ ਕੇ ਭੱਜ ਗਿਆ, ਸਦਾਮ ਖਾੜੇ 'ਚ ਨਹੀਂ ਆਇਆ। ਯਾਰ, ਤੁਸੀਂ ਆਪ ਹੀ ਤਾਂ ਦੇਖੋ, ਕਿਸੇ ਨੂੰ ਇਸ ਚੀਜ਼ ਦਾ ਥੋੜੀ ਪਤਾ ਕਿ ਸਦਾਮ ਨਾਲ ਕੀ ਕੀ ਕੀਤਾ ਕਮੇਟੀ ਨੇ। ਤੁਸੀਂ ਹੁਣ ਬਾਹਰ ਬੈਠੇ ਆ ਨਾ, ਤੁਹਾਨੂੰ ਜਨਤਾ ਨੂੰ ਨਹੀਂ ਪਤਾ ਸੀ ਕਿ ਕਮੇਟੀ ਕੀ ਕੁਝ ਕਰ ਰਹੀ ਆ। ਤੁਸੀਂ ਆਪਣੇ ਹੀ ਵਿਚਾਰ ਦੇਣ ਲੱਗ ਗਏ ਤੇ ਇਸ ਤਰ੍ਹਾਂ ਗਲਤ ਵਿਚਾਰ ਨਹੀਂ ਦੇਣੇ ਚਾਹੀਦੇ। ਆਪਸ ਦੇ ਵਿੱਚ ਭਾਈਚਾਰੇ ਨਾਲ ਰਹਿਣਾ ਚਾਹੀਦਾ।
ਔਰ ਕੁਸ਼ਤੀ ਆਉਣ ਤੋਂ ਪਹਿਲਾਂ ਕਿਹਾ ਵੀ ਕੁਸ਼ਤੀ ਪੂਰੀ ਇਦਾਂ ਲੈਣੀ ਆ ਸਾਫ਼, ਫਿਰ ਛਾਤੀ ਦੇ ਉੱਤੇ ਬੈਠਣਾ।
ਸਾਫ਼ ਕੁਸ਼ਤੀ ਲੈਣੀ ਆ। ਔਰ ਇਹ ਵੀ ਗੱਲ ਕਹੀ ਕਿ ਬ੍ਰਿਜ ਦੀ ਕੁਸ਼ਤੀ ਲੈਣੀ ਆ। ਹੁਣ ਤੁਸੀਂ ਦੱਸੋ, ਮੈਂ ਬ੍ਰਿਜ ਤੇ ਕਿੱਥੇ ਘੁੰਮਿਆ? ਠੀਕ ਆ, ਕੁਸ਼ਤੀ ਦੀ ਚਲੋ ਬਾਅਦ ਦੀ ਗੱਲ ਆ, ਉਹ ਚਲੋ ਕੋਈ ਮਸਲਾ ਨਹੀਂ, ਹਾਰ ਜਿੱਤ ਤਾਂ ਬਣੀ ਰਹਿੰਦੀ ਆ ਨਾ, ਇੱਕ ਨੇ ਢਹਿਣਾ, ਇੱਕ ਨੇ ਢਾਣਾ, ਔਰ ਮਜ਼ਾ ਵੀ ਤਾਂ ਹੀ ਆਉਂਦਾ ਕੁਸ਼ਤੀ ਦਾ ਅਗਰ ਕੁਸ਼ਤੀ ਹਾਰ ਜਿੱਤ 'ਚ ਬਦਲੀ ਜਾਵੇ। ਮੈਨੂੰ ਸਿਰਫ ਆਹ ਦੁੱਖ ਲੱਗਾ ਕਿ ਮੈਨੂੰ ਇੱਕ ਮੁਸਲਮਾਨ ਸਮਝ ਕੇ ਮੇਰੇ ਨਾਲ ਪੱਖਪਾਤੀ ਕੀਤੀ ਗਈ ਤੇ ਮੈਨੂੰ ਨਹੀਂ ਸੀ ਪਤਾ ਕਿ ਉਸ ਏਰੀਏ ਦੇ ਵਿੱਚ ਇਹ ਮਸਲੇ ਚੱਲਦੇ ਆ। ਮੈਂ ਹਿਮਾਚਲ ਦੇ ਵਿੱਚ ਬੜੀ ਜਗ੍ਹਾ ਗਿਆ, ਹਮੀਰਪੁਰ ਗਿਆ, ਊਨਾ ਏਰੀਆ, ਕਦੀ ਅੱਜ ਤੱਕ ਸਾਡੇ ਨਾਲ ਇਦਾਂ ਨਹੀਂ ਹੋਇਆ। ਸਿਰਫ ਇੱਕ ਭਜਰਾੜੂ ਤੇ ਇੱਕ ਇਹ ਮੇਰੇ ਨਾਲ ਹੋਇਆ ਸੀਗਾ ਭੰਜਰਾੜੂ ਤੋਂ ਅੱਗੇ ਆ ਕੇ ਹਯਾੜ, ਉੱਥੇ ਵੀ ਮੇਰੇ ਨਾਲ ਇਹੀ ਇਦਾਂ ਦਾ ਮਸਲਾ ਹੋਇਆ ਸੀ। ਉੱਥੇ ਵਰਿੰਦਰ ਠਾਕੁਰ ਜਿਹੜੇ ਸਾਡੇ ਭੰਜਰਾੜੂ ਕਮੇਟੀ ਦੇ ਪ੍ਰਧਾਨ ਆ, ਉਹਨਾਂ ਨੇ ਮੇਰੀ ਮਦਦ ਕੀਤੀ, ਉਹਨਾਂ ਨੇ ਮੇਰੀ ਸਪੋਰਟ ਕੀਤੀ, ਫਿਰ ਮੈਨੂੰ ਮੌਕਾ ਮਿਲਿਆ। ਉਹਨਾਂ ਦੀ ਉਸ ਅਹਿਸਾਨ ਦੇ ਬਦਲੇ ਹੀ ਮੈਂ ਇਹ ਦੰਗਲ ਲੜਨ ਆਇਆ ਸੀ, ਅਦਰਵਾਈਜ਼ ਮੈਂ ਨਹੀਂ ਜਾਣਾ ਸੀ। ਉਹਨਾਂ ਦਾ ਅਹਿਸਾਨ ਸੀ ਮੇਰੇ ਤੇ, ਤਾਂ ਮੈਂ ਦੰਗਲ ਲੜਨ ਆਇਆ। ਤੇ ਬਾਕੀ ਦੁੱਖ ਮੈਨੂੰ ਇਹ ਆ ਕਿ ਉਧਰ ਇਤਨੀ ਜ਼ਿਆਦਾ ਕੰਟਰੋਵਰਸੀ ਚੱਲ ਰਹੀ ਆ ਧਰਮ ਦੇ ਨਾਂ ਤੇ, ਇਹ ਚੀਜ਼ ਨਹੀਂ ਹੋਣੀ ਚਾਹੀਦੀ। ਮਿਲ ਜੁਲ ਕੇ ਰਹਿਣਾ ਚਾਹੀਦਾ। ਸਾਡੇ ਪੰਜਾਬ 'ਚ ਆ ਕੇ ਦੇਖੋ, ਕਦੀ ਵੀ ਹੁਸ਼ਿਆਰਪੁਰ ਦੇ ਵਿੱਚ ਕੋਈ ਕੰਮ ਪੈ ਗਿਆ, ਇਨਸ਼ਾਅੱਲਾ ਇੱਕ ਵਾਰ ਮੈਨੂੰ ਫੋਨ ਮਾਰ ਲਿਓ, ਚਾਹੇ ਕੋਈ ਵੀ ਹੋਵੇ, ਅਸੀਂ ਉਸੇ ਟਾਈਮ ਹਾਜ਼ਰ ਹੋ ਜਾਵਾਂਗੇ। ਬਾਕੀ ਆਹੀ ਗੱਲ ਮੈਂ ਕਹਿਣੀ ਸੀ ਸਾਰੇ ਭਰਾਵਾਂ ਨੂੰ। ਅੱਲਾ ਹਾਫਿਜ਼।